ਦਿਨੋ ਦਿਨ ਵੱਧ ਰਹੀ ਆਵਾਜਾਈ ਚੱਲਦਿਆਂ ਸੜਕ ਹਾਦਸਿਆਂ ਵਿੱਚ ਵੀ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਹਰ ਰੋਜ਼ ਤੇਜ਼ ਰਫ਼ਤਾਰ ਦੇ ਕਹਿਰ ਦੇ ਨਾਲ ਕਈ ਕੀਮਤੀ ਜਾਨਾਂ ਵੀ ਮੌਤ ਦੇ ਘਾਟ ਉਤਰ ਰਹੀਆਂ ਹਨ ਅਤੇ ਕਈ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ। ਇੱਕ ਅਜਿਹਾ ਹੀ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਪੀਆਰਟੀਸੀ ਦੀ ਬੱਸ ਦੇ ਡਰਾਈਵਰ ਦੀ ਅਣਗਹਿਲੀ ਦੇ ਚੱਲਦਿਆਂ ਵੀਹ ਸਾਲਾ ਲੜਕੀ ਦੇ ਦੋਵੇਂ ਲੱਤਾਂ ਬੱਸ ਦੇ ਟਾਇਰ ਚੜ੍ਹ ਜਾਣ ਕਾਰਨ ਟੁੱਟ ਗਈਆਂ। ਇਸ ਮੌਕੇ ਪੀੜਤ ਲੜਕੀ ਦਾ ਪਰਿਵਾਰ ਗੁੱਸੇ 'ਚ ਦਿਖਾਈ ਦੇ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਡਰਾਈਵਰ ਨੂੰ ਕਸੂਰਵਾਰ ਠਹਿਰਾਇਆ ਗਿਆ। ਸਰਕਾਰੀ ਪੀਆਰਟੀਸੀ ਬੱਸ ਦੇ ਡਰਾਈਵਰ ਦੀ ਅਣਗਹਿਲੀ ਦੇ ਚੱਲਦਿਆਂ ਨਾਭਾ ਦੀ ਰਹਿਣ ਵਾਲੀ ਵੀਹ ਸਾਲਾ ਲੜਕੀ ਦੇ ਲੱਤਾਂ ਤੇ ਜਿਹੜੀ ਹੈ ਬੁਰੇ ਤਰੀਕੇ ਦੇ ਨਾਲ ਬੱਸ ਚੜ੍ਹ ਗਈ, ਉਸਨੇ ਉਸ ਦੀਆਂ ਲੱਤਾਂ ਤੋੜ ਦਿੱਤੀਆਂ ਨੇ। ਪੀੜਤ ਲੜਕੀ ਨਰਸਿੰਗ ਦਾ ਕੋਰਸ ਕਰਦੀ ਹੈ। ਜਦੋਂ ਲੜਕੀ ਬੱਸ ਤੋਂ ਉਤਰੀ ਤਾਂ ਬੱਸ ਦੇ ਡਰਾਈਵਰ ਵੱਲੋਂ ਉਸ ਨੂੰ ਇੱਕ ਵਾਰੀ ਹੌਲੀ ਕਰਕੇ ਤੇਜ਼ ਕਰ ਲਿਆ। ਬੱਸ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਅਤੇ ਮੌਕੇ ਤੇ ਹੀ ਪੀੜਤ ਪੀੜਤ ਲੜਕੀ ਦੀ ਮਾਂ ਤੇ ਉਸ ਦੀ ਭੈਣ ਸਬਜ਼ੀ ਲੈ ਰਹੀਆਂ ਸਨ। ਜਦੋਂ ਉਹਨਾਂ ਨੇ ਇਕੱਠ ਵੇਖਿਆ ਤਾਂ ਸੜਕ ਉੱਤੇ ਉਹਨਾਂ ਦੀ ਲੜਕੀ ਸਿਮਰਪ੍ਰੀਤ ਕੌਰ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਲੜਕੀ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਪੀੜਤ ਪਰਿਵਾ ਇਸ ਮੌਕੇ ਪੀੜਤ ਦੀ ਭੈਣ ਦਾ ਕਹਿਣਾ ਹੈ ਕਿ ਜਦ ਉਸ ਡਰਾਈਵਰ ਨੂੰ ਰੋਕਣ ਲਈ ਕਿਹਾ ਤਾਂ ਉਸਨੇ ਇੱਕ ਨਾ ਸੁਣੀ, ਜਿਸ ਤੋਂ ਬਾਅਦ ਉਹ ਮੌਕਾ ਦੇਖ ਕੇ ਫਰਾਰ ਹੋ ਗਿਆ। ਹੋਰ ਕੀ ਕਹਿਣਾ ਪੀੜਤ ਪਰਿਵਾਰ ਦਾ, ਆਓ ਸੁਣਦੇ ਹਾਂ।
ਅੱਜ ਬੇਟੀ ਨੂੰ ਕਿਉਂ ਹਸਪੀਟਲ 'ਚ ਲੈ ਕੇ ਆਏ ਹੋ?
ਬੇਟੀ ਪਟਿਆਲੇ ਤੋਂ ਆ ਰਹੀ ਜੀ, ਨਰਸਿੰਗ ਦੀ ਕਲਾਸ ਲਾਉਣ ਜਾਂਦੀ ਹੈ। ਉਹ ਚੁੰਗੀ ਤੇ ਉਤਰੀ ਤੇ ਉਹ ਜਿਹੜੀ ਬੱਸ ਤੇ ਉਤਰੀ, ਉਹ- ਉਹਦੇ ਥੱਲੇ ਆ ਗਈ।
ਇਹ ਕਿਵੇਂ ਕੀ ਡਰਾਈਵਰ ਨੇ ਧਿਆਨ ਨਹੀਂ ਦਿੱਤਾ ਜਾਂ ਕਿਵੇਂ ਕਿਵੇਂ ਪੈਰ ਪੂਰ ਥੱਲੇ ਆ ਗਏ?
ਪੈਰ ਥੱਲੇ ਆ ਕੇ ਡਰਾਈਵਰ ਨੇ ਦੇਖਿਆ ਨਹੀਂ ਹੈਗਾ, ਇੱਕ ਲੱਖ ਮੋੜਤੀ ਉਹਨੇ, ਲੱਤਾਂ ਦੇ ਉੱਤੇ ਬੱਸ ਲੰਘਾਤੀ।
ਕੀ ਮੰਗ ਕੀ ਕਰ
ਕੰਡਕਟਰ ਤੇ ਡਰਾਈਵਰ ਜਿਹੜਾ ਕਸੂਰ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਹਿਜਪ੍ਰੀਤ ਕੌਰ।
ਸਿਮਰਪ੍ਰੀਤ ਕੀ ਲੱਗਦੀ ਹੈ ਤੁਹਾਡੀ?
ਮੇਰੀ ਭੈਣ ਲੱਗਦੀ ਹੈ। ਆਹੋ ਪਟਿਆਲੇ ਤੋਂ ਟ੍ਰੇਨਿੰਗ ਤੋਂ ਆ ਰਹੀ ਸੀਗੀ, ਉਹ ਉਤਰੀ ਬੱਸ ਤੋਂ ਤੇ ਬੱਸ ਵਾਲੇ ਨੇ ਚੜ੍ਹਾਤੀ ਉੱਪਰ। ਮੈਂ ਤੇ ਮੇਰੀ ਮੰਮੀ ਸਬਜ਼ੀ ਲੈ ਰਹੇ ਸੀ, ਜਾ ਕੇ ਦੇਖਿਆ ਮੇਰੀ ਭੈਣ ਤੇ ਅਸੀਂ ਬੱਸ ਵਾਲੇ ਨੂੰ ਇੰਨਾ ਰੋਕਿਆ, ਰੁਕਿਆ ਨਾ। ਮ- ਲੋਕਾਂ ਨੇ ਵੀ
ਤੁਸੀਂ ਉੱਥੇ ਦੁਲੱਦੀ ਚੁੰਗੀ ਤੇ ਹੀ ਜਿੱਥੇ ਹੋਇਆ ਹਾਦਸਾ, ਉੱਥੇ ਸਬਜ਼ੀ ਲੈ ਰਹੇ ਸੀ?
ਹਾਂਜੀ, ਉੱਥੇ ਹੀ ਖੜੇ ਸੀ, ਉੱਥੇ ਹੀ ਖੜੇ ਸੀਗੇ।
ਅੱਛਾ।
ਤੇ ਲੋਕਾਂ ਨੇ ਵੀ ਬੜਾ ਰੌਲਾ ਮਾਰ ਬਚਾਇਆ ਵੀ ਰੁਕ ਜਾ, ਰੁਕ ਜਾ, ਰੁਕਿਆ ਨਹੀਂ। ਡਰਾਈਵਰ ਥੱਲੇ ਨਾ ਉਤਰਿਆ। ਉਹਨੂੰ ਫਿਰ ਮੈਨੇ ਕਿਹਾ ਵੀ ਉੱਤਰ ਥੱਲੇ, ਉਹ ਪਤਾ ਨਹੀਂ ਉੱਤਰ ਕੇ ਕਿੱਥੇ ਭੱਜਿਆ ਕਿੱਥੇ ਨਹੀਂ, ਫਿਰ ਨਹੀਂ ਦਿਖਿਆ ਹੈਗਾ।
ਤੁਸੀਂ ਬੱਸ ਦੇਖੀ ਹੈ, ਕਿਹੜਾ ਨੰਬਰ ਸੀ ਉਹਦਾ?
ਹਾਂਜੀ, ਪੀ ਬੀ ਗਿਆਰਾਂ ਸੀ ਸੀ ਜ਼ੀਰੋ ਦੋ ਜ਼ੀਰੋ ਦੋ।
ਇਹ ਸ- ਸਰਕਾਰੀ ਬੱਸ ਹੈ ਕਿਹੜੀ ਹੈ?
ਹਾਂਜੀ, ਪੀ ਆਰ ਟੀ ਸੀ ਬੱਸ ਹੈ।
ਅੱਛਾ, ਤੇ ਡਰਾਈਵਰ ਕੰਡਕਟਰ ਦੋਨੋਂ ਭੱਜ ਗਏ?
ਕੰਡਕਟਰ ਤਾਂ ਉੱਥੇ ਹੀ ਸੀ, ਡਰਾਈਵਰ ਭੱਜ ਗਿਆ।
ਤੇ ਹੁਣ ਗੁੜੀਆ ਦਾ ਕੀ ਹਾਲ ਹੈ?
ਉਹਨੂੰ ਪਟਿਆਲੇ ਲੈ ਕੇ ਗਏ ਨੇਗੇ ਦੋਨੋਂ ਲੱਤ।
ਕਿਹੜੇ ਹਸਪੀਟਲ 'ਚ?
ਰਜਿੰਦਰਾ।
ਇਹ ਗੁੜੀਆ ਸਿਮਰਪ੍ਰੀਤ ਡੇਲੀ ਜਾਂਦੀ ਹੈ?
ਹਾਂਜੀ, ਰੋਜ਼ ਜਾਂਦੀ ਹੈ, ਹਫਤੇ ਤੋਂ ਉਹਦੀ ਟ੍ਰੇਨਿੰਗ ਲੱਗ ਰਹੀ ਸੀਗੀ। ਵੈਸੇ ਉਹ ਰੱਖੜੇ ਪੜ੍ਹਦੀ ਹੈ।
ਤੇ ਬੱਸ ਫਿਰ ਕਿੱਥੇ ਮਲੇਰਕੋਟਲੇ ਜਾ ਰਹੀ ਸੀ?
ਨਹੀਂ, ਚੁੰਗੀ ਤੇ ਹੀ ਉਤਰੀ ਸੀਗੀ। ਚੁੰਗੀ ਤੇ, ਹਾਂਜੀ, ਮਲੇਰਕੋਟਲੇ, ਪਟਿਆਲੇ ਤੋਂ ਮਲੇਰ।
ਨਹੀਂ, ਬੱਸ ਕਿੱਥੇ ਜਾ ਰਹੀ ਸੀ? ਤੇ ਟਾਈਮ ਕੀ ਸੀ, ਕਿੰਨਾ ਕੁ ਟਾਈਮ ਸੀ ਉਸ ਟਾਈਮ?
ਚਾਰ ਪੰਤਾਲੀ ਤੇ ਹੋਇਆ।
ਚਾਰ ਪੰਤਾਲੀ ਤੇ ਉਤਰੀ ਹੈ?
ਹਾਂਜੀ, ਉਦੋਂ ਹੀ ਨਾਲ ਦੀ ਨਾਲ ਹੀ ਮਤਲਬ ਚੜ੍ਹਾਤੀ ਉੱਪਰ, ਫਿਰ ਨਾਲ ਦੀ ਨਾਲ ਅਸੀਂ ਇੱਥੇ ਹੋਸਪਿਟਲ ਲੈ ਕੇ ਆਏ।
ਹੁਣ ਇੱਥੋਂ ਕੀ ਰੈਫਰ ਕਰਿਆ ਪਟਿਆਲੇ?
ਹਾਂਜੀ।
ਕਿਹੜੇ ਹਸਪੀਟਲ?
ਰਜਿੰਦਰਾ।
ਐਕਸੀਡੈਂਟ ਹੋਇਆ ਨਾਭੇ ਦੁਲੱਦੀ ਵਿੱਚ ਚੁੰਗੀ ਤੇ, ਤੇ ਉਹਦੀ ਪੀਸ ਨਾਲ ਦਿੱਤੀ, ਕਿੰਨੀ ਕੁ ਉਮਰ ਹੈ?
ਉਹਦੇ ਜੀ ਪੈਰ ਤੇ ਦੋਵੇਂ ਪਾਸੇ ਪੈਰ ਦਾ ਪੂਰਾ ਮਾਸ ਉਤਰਿਆ ਹੋਇਆ ਹੈ ਤੇ ਹੱਡੀ ਵੀ ਲੱਗਦਾ ਕੋਈ ਨਾ ਕੋਈ ਫ੍ਰੈਕਚਰ ਹੋਏਗੀ ਵਿੱਚ। ਤੇ ਅਸੀਂ ਸਾਰੀ ਆਪਣੀ ਇਨੀਸ਼ੀਅਲ ਟ੍ਰੀਟਮੈਂਟ ਕਰਕੇ ਉਹਦਾ ਜ਼ਖਮ ਸਾਰਾ ਸਹੀ ਕਰਕੇ ਤੇ ਉਹਨਾਂ ਨੂੰ ਇੱਕ ਵਾਰ ਪਟਿਆਲੇ ਰੈਫਰ ਕੀਤਾ ਹੈ, ਤਾਂ ਕਿ ਸ਼ਾਇਦ ਉਹਨਾਂ ਨੂੰ ਪਲਾਸਟਿਕ ਸਰਜਰੀ ਦੀ ਲੋੜ ਪਏਗੀ ਅੱਗੇ ਇਸ ਲਈ।
ਏਜ ਕਿੰਨੀ ਹੈ ਜੀ ਕੁੜੀ ਦਾ, ਕੀ ਨਾਮ ਹੈ?
ਵੀਹ ਕੁ ਸਾਲ ਦੀ ਏਜ ਹੈ ਜੀ, ਸਿਮਰਪ੍ਰੀਤ ਕੌਰ ਨਾਮ ਸੀਗਾ ਬੱਚੇ ਦਾ।
ਉਹਨਾਂ ਨੇ ਪਟਿਆਲੇ ਰੈਫਰ ਕੀਤਾ ਜੀ?
ਹਾਂਜੀ ਹਾਂਜੀ, ਪਟਿਆਲੇ ਰਜਿੰਦਰਾ ਹਸਪੀਟਲ।
ਕੋਈ ਜ਼ਿਆਦਾ ਜ਼ਿਆਦਾ ਕੋਈ ਸੋਚੀ
ਜ਼ਿਆਦਾ ਸੀਰੀਅਸ ਤਾਂ ਨਹੀਂ ਲੱਗ ਰਹੀ, ਪਰ ਪੈਰ ਦੇ ਲਈ ਆਪਾਂ ਨੂੰ ਅੱਗੇ ਇਲਾਜ ਦੀ ਲੋੜ ਪਏਗੀ।